ਰਮੇਸ਼ ਅਨੰਤ ਨੰਦੀ ਅੱਜ ਕੋਰ ਬਜਟ ਆਇਆ ਕੇ ਸਰਕਾਰ ਵਾਲਾ ਕਿੱਦਾਂ ਲੱਗਿਆ ਸਰ ਕੋਈ ਸਪੋਰਟ ਨਹੀਂ ਇੰਡਸਟਰੀ ਨੂੰ ਕਿਸੇ ਲੋ ਕੋਈ ਸਪੋਰਟ ਨਹੀਂ ਨਾ ਕੇ ਸਰਕਾਰ ਵੱਲੋਂ ਨਾ ਕਿਸੇ ਵੱਲ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚਾਈਨਾ ਹੈ ਦੂਸਰੇ ਉਹ ਬੁਪਾਰੀਆਂ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਥੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਨੂੰ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚ ਇਹਨਾਂ ਕੋਲ ਜੇ ਕੋਈ ਰਾਜ ਸਭਾ ਆਉਂਦੇ ਨੇ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ ਜਿਸੇ ਵੀ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕੋਈ ਲੱਗਦਾ ਵਜਨ ਦੇ ਵਿੱਚ ਇਸ ਵਾਰ ਵਾਅਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਅਦੇ ਰਹਿੰਦੇ ਨੇ ਅੱਧੇ ਘੰਟੇ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦਾ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਇਸੇ ਕਰਕੇ ਪਤਾ ਨਹੀਂ ਲੱਗਦਾ ਪੰਜਾਬ ਨਾਲ ਵਿਤਰਾ ਕਿੱਥਾ ਹੈ ਵਿਤਕਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਇੱਕੀ ਬਿਲਕੁਲ ਜ਼ੀਰੋ ਬਜਟ ਹੈ ਇਸ ਹਿਸਾਬ ਨਾਲ ਤਾਂ ਬਿਲਕੁਲ ਫੇਲ ਬਜਟ ਐਸਾ ਲੱਗਦਾ ਸੀ ਕਿ ਸਰਕਾਰ ਜਰੂਰ ਇੰਡਸਟਰੀ ਨੂੰ ਕੁਝ ਨਾ ਕੁਝ ਰਾਹਤ ਤਾਂ ਦੇਊਗੀ ਪਰ ਜਦੋਂ ਬਜਟ ਦੇਖਣ ਦੇ ਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਹੈ ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਈਲੜੀ ਜੀ ਖੁਸ਼ੀਆ ਸਾ ਨਹੀਂ ਰੱਖਿਆ ਗਿਆ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਕਹਿੰਦੇ ਆ ਕਿ ਉਹਦਾ ਜੋ ਇੰਡਸਟਰੀਅਲ ਲਾਬ ਜਿਹੜਾ ਜਲੰਧਰ ਨੂੰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਜਲੰਧਰ ਨੂੰ ਦਿੱਤਾ ਜਾਵੇ ਉਹ ਜੋ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਬਜਟ ਦੇ ਵਿੱਚ ਕੀ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ ਚ ਰਾਹਤ ਮਿਲਣੀ ਅੱਜ ਦੇ ਦੌਰ ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹ ਤੇ ਵੀ غور ਕੀਤਾ ਜਾਵੇ ਕੀ ਇਸ ਵਾਰ ਜਿਹੜਾ ਟੈਕਸ ਉੱਤੇ ਲੱਗਿਆ ਸ਼ੂਟ ਮਿਲੀ ਹੈ ਵਜੜ ਦੇ ਉੱਤੇ ਦੇਖੋ ਇਸ ਤਰ੍ਹਾਂ ਫਿਰ ਲਾਲ ਦੋ ਰਜਿਮ ਚੱਲਦੇ ਆ ਔਰ অপਸ਼ਨ ਹੈ ਵੀ ਆ ਕਿ ਤੁਸੀਂ ਕਿਸੇ ਵੀ ਰਜਿਮ ਦੇ ਡਾਕੀ દવા ਖਰਾ ਸਕਦੇ ਉਹਦੇ ਜੇ ਨਵਾਂ ਰਜਿਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਕੀਆ ਕੀਤਾ ਗਿਆ ਬਹੁਤ ਵੱਡੀ ਰਾਹਤ ਤਾਂ ਨਹੀਂ ਆ ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਵੀ ਬਹੁਤ ਹੈ ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾਲ ਹੋ ਸਕਦਾ ਹੈ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਤੈ ਉਹ ਹੱਲ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬਾਰਡਰ ਸਟੇਟ ਹੈ ਦੂਜਿਆਂ ਨੇ ਬਹੁਤ راستੀਆਂ ਜਿੱਲੀਆਂ ਹੈ ਤੀਜਾ ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਬੰਦੀ ਦੀ ਗਜ਼ਾਰ ਤੇ ਹੈਗੀ ਹੈ ਇੱਥੇ ਪੁਚਾਰ ਦੀ ਲੋੜ ਹੈ ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ ਇੱਕ ਮਾਤਰ ਤਕਲਵ ਹੋ ਸਕਦੀ ਹੈ ਤੁਸੀਂ ਦੇਖਿਆ ਜਾਂਦਾ ਕਿਦੋਂ ਇਲੈਕਸ਼ਨ ਆਉਂਦੇ ਨੇ ਭਾਵੇਂ ਕੋਈ ਵੀ ਸਰਕਾਰ ਹੋਵੇ ਹਰ ਇੰਡਸਟਰੀ ਵਾਲੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ ਕਿਦਾਂ ਕਿਦੋਂ ਬਜਟ ਆਉਂਦਾ ਹੈ ਬਜਟ ਦੇ ਵਿੱਚ ਫਿਰ ਵਾਅਦੇ ਉੱਧਰ ਦੇ ਉੱਧੇ ਹੀ ਰਹਿ ਜਾਂਦੇ ਨੇ ਦੇਖੋ ਇਸ ਤਰ੍ਹਾਂ ਹੈਗਾ ਜਿਹੜਾ ਯੂਨੀਅਨ ਬਜਟ ਹੈ ਉਹ ਜਿਹੜਾ ਸਟੇਟ ਦਾ ਬਜਟ ਹੈ ਜਿਹੜਾ ਦੋਨਾਂ ਜੰਤਰ ਹੈਗਾ ਪਰ ਜਿਹੜਾ ਯੂਨੀਅਨ ਬਜਟ ਹੈ ਉਹਦੇ ਉਹਦੇ ਤੇ ਇੰਡਸਟਰੀਆਂ ਵੀ ਤਾਂ ਬਹੁਤ ਜ਼ਿਆਦਾ ਹੁੰਦੀਆਂ ਜੀ ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁਖ ਰੱਖ ਕੇ ਬਣਾ ਜਾਂਦਾ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਰੂਪ ਬਣਾਇਆ ਜਾਂਦਾ ਸਾਡੀ ਤੇ ਇੱਕ ਬਹੁਤ ਛੋਟਾ ਜਿਹਾ ਇੰਡਸਟਰੀ ਆ ਸਾਨੂੰ ਰਾਹਤ ਦੀ ਲੋੜ ਆ ਰਾਹਤ ਦੀ ਦਰਕਾਰ ਆ ਪਰ ਅੱਜ ਦੇ ਬਜਟ ਜਿਹਾ ਸਪੋਰਟਸ ਇੰਡਸਟਰੀ ਤੇ ਕਿੰਨਾ ਫਰਕ ਪਵੇਗਾ ਇਹਦੇ ਵਿੱਚ ਦੇਖੋ ਕੁਝ ਜਲ ਨਹੀਂ ਸਾਨੂੰ ਮਿਲ ਜਾਣੀ ਤੇ ਸਾਡੇ ਤੋਂ ਲਿਆ ਵੀ ਕੁਝ ਨਹੀਂ ਸਰਕਾਰ ਨੇ ਔਰ ਸਾਨੂੰ ਲੋੜ ਆ ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਆ ਅਸੀਂ ਜਾਣਦੇ ਆ ਕਿ ਸਰਕਾਰ ਇੱਥੇ ਵਿਚਾਰ ਕਰਿਓ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਔਰ ਫੇਰ ਮੈਂ ਦੁਹਰਾ ਕਹਿ ਰਿਹਾ ਕਿ ਜਦ ਤائیں ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ ਉਹ ਤਾਂ ਜਿਸਪੋਰਟ ਇੰਡਸਟਰੀ ਵੀ ਆ ਔਰ ਲਗਭਗ ਲੱਖ ਲੋਕਾਂ ਨੂੰ ਡਾਇਰੈਕਟ ਇੰਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਆ ਔਰ ਖਾਸ ਕਰ ਸਮਾਜ ਦੇ ਵੀਕਰ ਸੱਕੇ ਵੀਕਰ ਸੈਕਸ਼ਨ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰ ਮਹਿਲਾਵਾਂ ਘਰ ਘਰ ਜਾਂ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੋਲੇ ਦੀ ਇੱਕ ਮੰਤਰਾ ਇੰਡਸਟਰੀ ਹੈ ਉਹ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਜਿਹੜਾ ਇੰਡਸਟਰੀਆਂ ਲਗਾ ਬੋਸ਼ਿਤ ਕੀਤੇ ਨੇ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤੇ ਜਾਣ ਇਹ ਸਾਡੀ ਮੰਗ ਹੈ ਮੈਸਪੋਰਟ ਸੰਦასი ਨੂੰ ਬਿਲੋਂਗ ਕਰਦਾ ਇਹ ਬਜਟ ਦੇਖਿਆ ਹੈਗਾ ਕਿ ਲਗਾ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ ਲੋਕੀਆਂ ਨੂੰ ਤੋਹਫਾ ਦਿੱਤਾ ਜਾਏਗਾ ਕੀ ਲੱਗਦਾ ਸੋ ਦੇਖੋ ਜੀ ਵਪਾਰੀ ਜਿਹੜਾ ਕਮਾਉਂ ਪੁੱਤ ਦਾ ਸਰਕਾਰ ਦਾ ਉਹਦੇ ਲਈ ਧਿਆਨ ਨਹੀਂ ਹੈਗਾ ਸਰਕਾਰ ਦਾ ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ ਫ੍ਰੀ ਵੰਡ ਕੇ ਵੋਟਾਂ ਕਟਗੀਆਂ ਕਰੀਏ ਬਸ ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ ਉਧਰ ਹੀ ਉਹ ਫ੍ਰੀ ਵੰਡੀਆਂ ਦਿੰਦੇ ਨੇ ਬਿਜਲੀ ਫ੍ਰੀ ਦੇ ਦਿਓ ਇਹ ਫ੍ਰੀ ਦੇ ਦਿਓ ਉਹ ਫ੍ਰੀ ਦੇ ਦਿਓ ਫ੍ਰੀ ਦੇਈਓ ਸਾਡੇ ਕੋਲ ਟੈਕਸ ਇਕੱਠਾ ਕਰੀ ਜਿਓ ਸਾਨੂੰ ਔਰ ਨਜੌੜੀ ਜੋ ਸਾਨੂੰ ਕੋਈ ਰਿਬੇਟ ਨਹੀਂ ਜੀ ਕੋਈ ਜਣਾ ਨੇ ਕੋਈ ਰਿਬੇਟ ਨਹੀਂ ਦਿੱਤੀ ਕੋਈ ਕੁਛ ਨਹੀਂ ਦਿੱਤਾ ਕੋਈ ਇਨਕਮ ਟੈਕਸ ਚ ਕੋਈ ਜੀਐਸਟੀ ਚ ਕੋਈ ਵੀ ਰਿਬੇਟ ਨਹੀਂ ਦਿੱਤਾ ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਲਗਭਗ ਸੇਮ ਹੀ ਹੈ ਕੋਈ ਇਹਦੇ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਹੈ ਲਗ ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਫੇ ਜਿਹੜੇ ਆ ਦੇ ਕੇ ਜਾਣਗੇ ਇਲیکشنਾਂ ਚ ਵੱਡੇ ਵੱਡੇ ਵਾਅਦੇ ਤੇ ਜਰੂਰ ਇੰਡਸਟਰੀ ਨਾਲ ਕੀ ਲੱਗਦਾ ਹੈ ਆਵਾਦੇ ਸਿਰਫ ਗੱਲਾਂ ਨਾਲ ਦੇ ਕੇ ਕੀ ਹੈ ਵਾਦੇ ਹੋਤੇ ਹੀ ਤੋੜਨੇ کے لیے ہیں ਆਸیں وہ ہمیں امیدیں دلوا دیتے ہیں لیکن کرتے نہیں ہیں پوری